5 business ideas for housewife। ਬਹੁਤ ਸਾਰੀਆਂ ਭੈਣਾਂ ਨੂੰ ਇਹ ਹੁੰਦੇ ਆ ਕਿ ਅਸੀਂ ਜੌਬ ਤਾਂ ਨਹੀਂ ਕਰ ਸਕਦੇ, ਕੀ ਅਸੀਂ ਘਰੇ ਬੈਠੇ ਕੋਈ ਕੰਮ ਕਰ ਸਕਦੇ ਹਾਂ ਤੇ ਅਸੀਂ ਇਨਵੈਸਟਮੈਂਟ ਵੀ ਜ਼ਿਆਦਾ ਨਹੀਂ ਕਰਨਾ ਚਾਹੁੰਦੇ। ਸੋ ਉਹਨਾਂ ਭੈਣਾਂ ਲਈ ਇਹ ਵੀਡੀਓ ਖਾਸ ਆ। ਤੁਸੀਂ ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਕਿਉਂਕਿ ਇਹ ਵੀਡੀਓ ਆਪਾਂ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦੀਆਂ ਸ਼ੇਅਰ ਕਰਦੇ ਰਹਿੰਦੇ ਆ, ਤੇ ਨਾਲ ਦੀ ਨਾਲ ਕਮੈਂਟ ਕਰੋ ਕਿ ਤੁਸੀਂ ਕਿਸ ਤਰ੍ਹਾਂ ਦਾ ਬਿਜ਼ਨਸ ਕਰਨਾ ਚਾਹੁੰਦੇ ਆ। ਸੋ ਇਹ ਪੰਜ ਜਿਹੜੇ ਆਈਡੀਆ, ਤੁਸੀਂ ਇਹਨਾਂ ਵਿੱਚੋਂ ਕੁਝ ਵੀ ਚੂਜ਼ ਕਰ ਸਕਦੇ ਹੋ। ਸੋ ਆਪਾਂ ਸ਼ੁਰੂਆਤ ਕਰ ਲੈਂਦੇ ਨੰਬਰ 1 ਤੋਂ। ਜੇ ਤੁਹਾਨੂੰ ਬਿਊਟੀ ਰਿਗਾਰਡਿੰਗ ਚੀਜ਼ਾਂ ਕਰਨ ਦਾ ਸ਼ੌਂਕ ਆ ਤਾਂ ਤੁਸੀਂ ਬਿਊਟੀ ਪਾਰਲਰ ਓਪਨ ਕਰ ਸਕਦੇ ਹੋ। ਇਹਦੇ ਲਈ ਤੁਹਾਨੂੰ ਕੋਈ ਬਹੁਤੀ ਵੱਡੀ ਇਨਵੈਸਟਮੈਂਟ ਕਰਨ ਦੀ ਲੋੜ ਨਹੀਂ। ਜੇ ਤੁਹਾਡੇ ਘਰੇ ਥੋੜ੍ਹੀ ਜਗ੍ਹਾ ਹੈਗੀ, ਤੁਸੀਂ ਉੱਥੇ ਵੀ ਕਰ ਸਕਦੇ ਹੋ, ਤੇ ਜੇ ਤੁਹਾਨੂੰ ਜ਼ਿਆਦਾ ਨੌਲੇਜ ਨਹੀਂ ਤਾਂ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਅੱਜ ਕੱਲ ਜਿਵੇਂ ਵੈਡਿੰਗ ਸੀਜ਼ਨ ਚੱਲ ਰਿਹਾ ਤਾਂ ਤੁਸੀਂ ਮਹਿੰਦੀ ਲਾਉਣ ਦਾ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਨੂੰ ਮਹਿੰਦੀ ਲਾਉਣ ਦਾ ਸ਼ੌਂਕ ਹੁੰਦਾ ਤੇ ਤੁਸੀਂ ਉਹ ਕਰ ਸਕਦੇ ਹੋ। ਇਸ ਤੋਂ ਬਿਨਾਂ ਹੋਰ ਵੀ ਬਿਊਟੀ ਰਿਗਾਰਡਿੰਗ ਬਹੁਤ ਸਾਰੀਆਂ ਚੀਜ਼ਾਂ ਤੁਸੀਂ YouTube ਤੋਂ ਵੀ ਸਿੱਖ ਸਕਦੇ ਹੋ। ਜੇ 2-3 ਮਹੀਨੇ YouTube ਤੇ ਤੁਸੀਂ ਮਿਹਨਤ ਕਰਦੇ ਹੋ ਤਾਂ ਬਹੁਤ ਸਾਰੀਆਂ ਵੀਡੀਓਜ਼ ਹੁੰਦੀਆਂ ਜਿਹਦੇ ਥਰੂ ਤੁਸੀਂ ਸਿੱਖ ਸਕਦੇ ਹੋ, ਤੇ ਇਹਦੇ 'ਚ ਕੋਈ ਬਹੁਤੀ ਇਨਵੈਸਟਮੈਂਟ ਵੀ ਨਹੀਂ ਲੱਗਦੀ। ਤੁਸੀਂ 5-10 ਹਜ਼ਾਰ ਰੁਪਏ ਲਾ ਕੇ ਕੰਮ ਸ਼ੁਰੂ ਕਰ ਸਕਦੇ ਹੋ ਤੇ ਈਜ਼ੀਲੀ ਤੁਸੀਂ ਚੰਗੀ ਕਮਾਈ ਕਰ ਸਕਦੇ ਹੋ। ਨੰਬਰ 2, ਤੁਸੀਂ ਬੁਟੀਕ ਵੀ ਸ਼ੁਰੂ ਕਰ ਸਕਦੇ ਹੋ। ਅੱਜ ਕੱਲ Boutique business ਸਟਾਰਟ ਕਰਨਾ ਬਹੁਤ ਆਸਾਨ ਆ ਤੇ ਅੱਜ ਕੱਲ ਲੋਕੀ ਬੁਟੀਕ ਬਹੁਤ ਵੱਡੇ ਲੈਵਲ ਤੇ ਸਟਾਰਟ ਕਰ ਰਹੇ ਆ, ਕਿਉਂਕਿ ਬੁਟੀਕ ਦਾ ਆਪਾਂ ਕਹਿ ਸਕਦੇ ਕਿ ਕੱਪੜੇ ਦਾ ਅੱਜ ਕੱਲ ਟ੍ਰੈਂਡ ਬਹੁਤ ਜ਼ਿਆਦਾ, ਹੈਂਡ ਵਰਕ ਦੇ ਸੂਟ ਪਾਉਣੇ ਪਸੰਦ ਕਰਦੇ ਆ ਤੇ ਹਰੇਕ ਕੋਈ ਚਾਹੁੰਦਾ ਕਿ ਅਸੀਂ ਆਪਣੀ ਮਰਜ਼ੀ ਦਾ ਸੂਟ ਤਿਆਰ ਕਰਵਾਈਏ। ਸੋ ਤੁਸੀਂ ਛੋਟਾ ਜਿਹਾ ਬੁਟੀਕ ਸਟਾਰਟ ਕਰ ਸਕਦੇ ਹੋ, ਬਹੁਤੀ ਇਨਵੈਸਟਮੈਂਟ ਕਰਨ ਦੀ ਵੀ ਲੋੜ ਨਹੀਂ। 20 ਤੋਂ 25 ਹਜ਼ਾਰ ਰੁਪਏ 'ਚ ਤੁਸੀਂ ਬੁਟੀਕ ਸਟਾਰਟ ਕਰ ਸਕਦੇ ਹੋ। ਜਦੋਂ ਆਪਾਂ Fanostyle Boutique ਦੀ ਸ਼ੁਰੂਆਤ ਕੀਤੀ ਸੀ, ਅਸੀਂ ਆਪਣੇ ਘਰ ਤੋਂ ਕੀਤੀ ਸੀ ਤੇ ਉਸ ਤੋਂ ਬਾਅਦ ਸਾਡੇ ਕੋਲ ਇੱਕ ਥੋੜ੍ਹੀ ਜਗ੍ਹਾ ਸੀ ਘਰ ਦੇ ਨਾਲ, ਉੱਥੇ ਇੱਕ ਛੋਟਾ ਜਿਹਾ ਸਟੋਰ ਬਣਾ ਲਿਆ ਤੇ ਹੁਣ ਆਪਣਾ ਬਹੁਤ ਹੀ ਵਧੀਆ ਸ਼ੋਰੂਮ ਬਣਿਆ ਹੋਇਆ ਜੀ, ਐਰੋ ਹਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ, Fanostyle ਦਾ ਸਟੋਰ। ਇੱਥੇ ਆਪਾਂ ਸਾਰੇ ਜਿਹੜੇ ਕਸਟਮਾਈਜ਼ ਸੂਟ ਬਣਾਉਣੇ ਆ, ਇਸ ਤੋਂ ਬਿਨਾਂ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਹੁੰਦੇ ਆ। ਸੋ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਜੇ ਤੁਸੀਂ ਆਪਣੇ ਘਰ ਤੋਂ ਵੀ ਸ਼ੁਰੂ ਕਰਦੇ ਹੋ ਤਾਂ ਵਧੀਆ ਬੁਟੀਕ ਸਟਾਰਟ ਕਰ ਸਕਦੇ। ਜੇ ਤੁਹਾਨੂੰ ਬੁਟੀਕ ਬਾਰੇ ਬਿਲਕੁਲ ਨਹੀਂ ਨੌਲੇਜ ਕਿ ਤੁਸੀਂ ਆਪਣਾ ਬੁਟੀਕ ਕਿਵੇਂ ਸਟਾਰਟ ਕਰਨਾ, ਤਾਂ ਆਪਾਂ ਸਪੈਸ਼ਲ ਇੱਕ Fanostyle Boutique mastery course ਵੀ ਬਣਾਇਆ ਹੋਇਆ। ਇਸ ਕੋਰਸ ਵਿੱਚ ਆਪਾਂ ਪ੍ਰੋਪਰ ਦੱਸਿਆ ਹੋਇਆ ਕਿ ਤੁਸੀਂ ਕਿਵੇਂ ਆਪਣਾ ਬੁਟੀਕ ਸਟਾਰਟ ਕਰ ਸਕਦੇ ਹੋ ਤੇ ਆਪਣੇ ਬਿਜ਼ਨਸ ਨੂੰ ਗਰੋ ਕਰ ਸਕਦੇ ਹੋ। ਇਹ ਜਿਹੜਾ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਇੱਥੇ ਮੈਸੇਜ ਕਰਕੇ ਬੁਟੀਕ ਬਾਰੇ ਪੂਰੀ ਡਿਟੇਲ ਜਾਣਕਾਰੀ ਲੈ ਸਕਦੇ ਹੋ Fanostyle Boutique mastery course ਨੂੰ ਜੁਆਇਨ ਕਰਕੇ। ਇਸ ਤੋਂ ਬਿਨਾਂ ਜਿਹੜੇ ਬੁਟੀਕ ਸਟਾਰਟ ਕਰਨਾ ਚਾਹੁੰਦੇ, ਅਸੀਂ ਉਹਨਾਂ ਨੂੰ ਹੈਲਪ ਵੀ ਕਰਦੇ ਹਾਂ, ਹੋਲਸੇਲ ਪ੍ਰਾਈਸ ਤੇ ਕੱਪੜੇ ਪ੍ਰੋਵਾਈਡ ਕਰਦੇ ਹਾਂ। ਨੰਬਰ 3, ਤੁਸੀਂ ਟਿਊਸ਼ਨ ਸਰਵਿਸ ਸ਼ੁਰੂ ਕਰ ਸਕਦੇ ਹੋ, ਕਿਉਂਕਿ ਅੱਜ ਕੱਲ ਪੜ੍ਹਾਈ ਨੂੰ ਸਾਰੇ ਬਹੁਤ ਪਸੰਦ ਕਰਦੇ ਤੇ ਹਰੇਕ ਪੇਰੈਂਟਸ ਨੂੰ ਹੁੰਦਾ ਕਿ ਸਾਡਾ ਬੱਚਾ ਵਧੀਆ ਤੋਂ ਵਧੀਆ ਪੜ੍ਹੇ ਤੇ ਚੰਗੇ ਨੰਬਰ ਲਵੇ। ਜੇ ਤੁਸੀਂ ਪੜ੍ਹੇ ਲਿਖੇ ਆ ਨਾ, ਤੁਸੀਂ ਟਿਊਸ਼ਨ ਦਾ ਕੰਮ ਵੀ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਬਾਹਰ ਜਾਣ ਦੀ ਵੀ ਲੋੜ ਨਹੀਂ, ਆਪਣੇ ਘਰ ਤੋਂ ਹੀ ਕਰ ਸਕਦੇ ਆ। ਤੁਸੀਂ ਆਪਣੀ ਲੋਕੈਲਿਟੀ ਦੇ ਵਿੱਚ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਬੱਚੇ ਆ ਜਿਨ੍ਹਾਂ ਨੂੰ ਟਿਊਸ਼ਨ ਦੀ ਲੋੜ ਆ। ਤੁਸੀਂ ਇੱਕ ਛੋਟੀ ਜਿਹੀ ਐਡ ਕਰ ਸਕਦੇ ਹੋ, ਇੰਸਟਾਗ੍ਰਾਮ ਤੇ ਵੀ ਕਰ ਸਕਦੇ ਹੋ ਤੇ ਨਾਲ ਦੀ ਤੁਸੀਂ ਲੋਕਲ ਵੀ ਸਾਰਿਆਂ ਨੂੰ ਦੱਸ ਸਕਦੇ ਕਿ ਅਸੀਂ ਟਿਊਸ਼ਨ ਪੜ੍ਹਾਉਂਦੇ ਆ। ਸੋ ਜੇ ਤੁਹਾਨੂੰ ਪੜ੍ਹਨ ਦਾ ਸ਼ੌਂਕ ਆ ਤਾਂ ਤੁਸੀਂ ਵਧੀਆ ਪੜ੍ਹਾ ਵੀ ਸਕਦੇ ਹੋ ਤੇ ਚੰਗੀ ਇਨਕਮ ਵੀ ਹੋ ਸਕਦੀ ਹੈ, ਕਿਉਂਕਿ ਜੇ ਤੁਸੀਂ ਛੋਟਾ ਜਿਹਾ ਸ਼ੁਰੂ ਕਰਦੇ ਹੋ ਤਾਂ ਅੱਜ ਕੱਲ੍ਹ ਜਿਹੜੀ ਟਿਊਸ਼ਨ ਇੰਡਸਟਰੀ ਆ, ਕਰੋੜਾਂ ਦਾ ਬਿਜ਼ਨਸ ਬਣ ਚੁੱਕਿਆ ਤੇ ਤੁਸੀਂ ਟਿਊਸ਼ਨ ਦੇ ਵਿੱਚ ਚੰਗੀ ਇਨਕਮ ਕਰ ਸਕਦੇ ਹੋ। ਸੋ ਨੰਬਰ 4 ਤੇ ਆ ਜਾਂਦਾ ਟਿਫਨ ਸਰਵਿਸ, ਕਿਉਂਕਿ ਭੈਣਾਂ ਨੂੰ ਸਾਰੀਆਂ ਨੂੰ ਖਾਣਾ ਬਣਾਉਣ ਦਾ ਸ਼ੌਂਕ ਤਾਂ ਹੁੰਦਾ ਹੀ ਆ। ਸੋ ਟਿਫਨ ਸਰਵਿਸ ਵੀ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਬਹੁਤ ਸਾਰੇ ਲੋਕ ਟਿਫਨ ਸਰਵਿਸ ਕਰਕੇ ਚੰਗੀ ਇਨਕਮ ਕਰ ਰਹੇ ਆ। ਇਹਦੇ ਲਈ ਤੁਸੀਂ ਆਪਣੇ ਏਰੀਆ 'ਚ ਦੇਖ ਸਕਦੇ ਹੋ ਕਿਹੜੇ ਲੋਕ ਵਰਕਿੰਗ ਆ ਜਾਂ ਕਿਹੜੇ ਆਫਿਸ ਦੇ ਵਿੱਚ ਖਾਣੇ ਦੀ ਲੋੜ ਆ। ਸੋ ਤੁਸੀਂ ਉੱਥੇ ਗੱਲ ਕਰ ਸਕਦੇ ਆ ਤੇ ਉੱਥੇ ਤੁਸੀਂ ਟਿਫਨ ਪਹੁੰਚਾ ਸਕਦੇ ਹੋ। ਸੋ ਬਹੁਤ ਚੰਗੀ ਇਨਕਮ ਕਰਦੇ ਆ। ਈਵਨ ਕਲਾਊਡ ਕਿਚਨ ਦਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਆ।
ਜਿਹਦੇ ਥਰੂ ਲੋਕ ਬਹੁਤ ਸਾਰੇ ਪੈਸੇ ਕਮਾ ਰਹੇ ਆ। ਜੇ ਤੁਸੀਂ ਖੁਦ ਨਹੀਂ ਡਿਲੀਵਰ ਕਰ ਸਕਦੇ ਤਾਂ ਜ਼ੋਮੈਟੋ ਵਰਗੇ ਜਿਹੜੇ ਕਾਫੀ ਇਦਾਂ ਦੇ ਐਪ ਹੈਗੇ, ਸਵਿਗੀ ਵਗੈਰਾ, ਉਹਨਾਂ ਨਾਲ ਤੁਸੀਂ ਅਟੈਚ ਕਰਕੇ ਆਪਦੇ ਆਪ ਨੂੰ ਕਨੈਕਟ ਕਰਕੇ ਤਾਂ ਤੁਸੀਂ ਟਿਫਨ ਸਰਵਿਸ ਪ੍ਰੋਵਾਈਡ ਕਰ ਸਕਦੇ ਹੋ। ਨੰਬਰ 5 ਤੇ ਹੈ YouTube channel. ਅੱਜ ਕੱਲ੍ਹ YouTube channel ਸਭ ਤੋਂ ਬੈਸਟ ਚੀਜ਼ ਆ। ਘਰੇ ਬੈਠੇ ਹੀ ਤੁਸੀਂ ਪੈਸੇ ਕਮਾ ਸਕਦੇ ਹੋ। ਤੁਹਾਨੂੰ ਜੋ ਵੀ ਨੌਲੇਜ ਆ, ਤੁਸੀਂ ਉਹ ਸ਼ੇਅਰ ਕਰ ਸਕਦੇ ਹੋ। YouTube channel ਬਣਾਉਣਾ ਬਹੁਤਾ ਕੋਈ ਔਖਾ ਨਹੀਂ। ਤੁਹਾਡੇ ਕੋਲੇ ਜੇ ਇੰਟਰਨੈਟ ਹੈਗਾ, ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਹੀ, ਸੋ ਤੁਸੀਂ YouTube channel start ਕਰ ਸਕਦੇ ਹੋ। ਇੱਕ ਆਪਣਾ YouTube channel ਬਣਾਓ, ਜੋ ਵੀ ਚੀਜ਼ ਦੀ ਤੁਹਾਨੂੰ ਨੌਲੇਜ ਆ, ਉੱਥੇ ਸ਼ੇਅਰ ਕਰਨੀ ਸ਼ੁਰੂ ਕਰੋ। ਜੇ ਤੁਹਾਨੂੰ ਕੁਕਿੰਗ ਵਧੀਆ ਆਉਂਦੀ ਹੈ ਤਾਂ ਤੁਸੀਂ ਕੁਕਿੰਗ ਚੈਨਲ ਸਟਾਰਟ ਕਰ ਸਕਦੇ। ਜੇ ਤੁਸੀਂ ਵਧੀਆ ਬਿਊਟੀ ਰਿਗਾਰਡਿੰਗ ਤੁਹਾਨੂੰ ਨੌਲੇਜ ਆ, ਜਿਵੇਂ ਬਿਊਟੀ ਪਾਰਲਰ ਵਗੈਰਾ ਤੁਹਾਡਾ ਹੈਗਾ, ਤੁਸੀਂ ਉਹ ਵੀ ਉੱਥੇ ਆਪਣੀ ਬਿਊਟੀ ਰਿਗਾਰਡਿੰਗ ਟਿਪਸ ਸ਼ੇਅਰ ਕਰ ਸਕਦੇ ਹੋ। ਜੇ ਤੁਸੀਂ ਪੜ੍ਹਨ ਪੜ੍ਹਾਉਣ ਦੇ ਸ਼ੌਕੀਨ ਆ ਤਾਂ ਤੁਸੀਂ ਜਿਹੜੀਆਂ ਪੜ੍ਹਾਈ ਰਿਗਾਰਡਿੰਗ ਤੁਹਾਨੂੰ ਚੀਜ਼ਾਂ ਆਉਂਦੀਆਂ, ਈਵਨ ਤੁਸੀਂ ਆਨਲਾਈਨ ਪੜ੍ਹਾ ਵੀ ਸਕਦੇ ਹੋ ਤੇ ਬਹੁਤ ਸਾਰੇ ਲੋਕਾਂ ਨੇ ਵੱਡੇ ਵੱਡੇ ਬਿਜ਼ਨਸ ਬਣਾਏ ਹੋਏ ਆ, ਉਹ ਕਰ ਸਕਦੇ ਹੋ। ਜੇ ਤੁਸੀਂ ਹੋਰ ਵੀ ਕੋਈ ਵੀ ਬਿਜ਼ਨਸ ਕਰਦੇ ਹੋ, ਈਵਨ ਤੁਸੀਂ ਵਲੌਗਿੰਗ ਕਰ ਸਕਦੇ ਹੋ। ਅੱਜ ਕੱਲ੍ਹ ਵਲੌਗਿੰਗ ਦਾ ਬਹੁਤ ਵਧੀਆ ਟ੍ਰੈਂਡ ਆ। ਜੇ ਤੁਸੀਂ ਟਰੈਵਲ ਕਰਦੇ ਹੋ, ਟਰੈਵਲਿੰਗ ਰਿਗਾਰਡਿੰਗ ਵੀ ਚੈਨਲ ਬਣਾ ਸਕਦੇ ਹੋ। ਸੋ YouTube best ਚੀਜ਼ ਆ। ਇਸ ਤੋਂ ਬਿਨਾਂ ਜੇ ਤੁਸੀਂ ਕੋਈ ਹੋਰ ਵੀ ਚੀਜ਼, ਕੋਈ ਬਿਜ਼ਨਸ ਕਰੋਗੇ ਆਪਣੇ ਘਰ ਤੋਂ, ਚਾਹੇ ਤੁਸੀਂ ਬੁਟੀਕ ਸਟਾਰਟ ਕਰਨ ਲੱਗੇ ਹੋ, ਚਾਹੇ ਤੁਸੀਂ ਆਪਣਾ ਕੋਈ ਬਿਊਟੀ ਪਾਰਲਰ ਸਟਾਰਟ ਕਰਨ ਲੱਗੇ ਹੋ ਜਾਂ ਤੁਸੀਂ ਟਿਊਸ਼ਨ ਸੈਂਟਰ ਸਟਾਰਟ ਕਰਨ ਲੱਗੇ ਹੋ, ਤਾਂ ਤੁਹਾਨੂੰ ਤਾਂ ਵੀ YouTube ਦੀ ਹੈਲਪ ਲੈਣੀ ਪਊਗੀ, ਕਿਉਂਕਿ ਜੋ ਵੀ ਤੁਹਾਨੂੰ ਨੌਲੇਜ ਹੈ ਤੁਸੀਂ YouTube ਤੋਂ ਸ਼ੇਅਰ ਕਰੋਗੇ, ਉੱਥੋਂ ਤੁਹਾਡੇ ਕੋਲੇ ਬਹੁਤ ਸਾਰੇ ਕਸਟਮਰ ਆਉਣਗੇ। ਨਾਲ ਦੀ ਨਾਲ Instagram ਵੀ ਸਟਾਰਟ ਕਰ ਸਕਦੇ ਹੋ ਤੇ ਚੰਗੀ ਉੱਥੋਂ ਇਨਕਮ ਕਰ ਸਕਦੇ ਹੋ। ਸੋ ਹਾਊਸ ਵਾਈਫਸ ਲਈ ਇਹ ਜਿਹੜਾ ਸਭ ਤੋਂ ਬੈਸਟ ਪੰਜ ਆਪਾਂ ਬਿਜ਼ਨਸ ਆਈਡੀਆ ਸ਼ੇਅਰ ਕੀਤੇ, ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ। ਤੇ ਜੇ ਤੁਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਚਾਹੁੰਦੇ ਹੋ, ਹੋਰ ਆਈਡੀਆਜ਼ ਚਾਹੁੰਦੇ ਤਾਂ ਕਮੈਂਟ ਕਰਿਓ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਪੂਰੀ ਡਿਟੇਲ ਦੇ ਵਿੱਚ ਵੀ। ਜੇ ਤੁਸੀਂ ਕਹੋਗੇ ਕਿਸੇ ਵੀ ਜਿਹੜਾ ਬਿਜ਼ਨਸ ਆਈਡੀਆ ਦੇ ਉੱਤੇ ਵੀਡੀਓ, ਤਾਂ ਆਪਾਂ ਉਹ ਵੀ ਤੁਹਾਡੇ ਲਈ ਬਣਾ ਦਾਂਗੇ ਤੇ ਤੁਸੀਂ ਕਮੈਂਟ ਕਰਿਓ। ਹੋਰ ਵੀਡੀਓਜ਼ ਲਈ Bolly Holly Baba ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਆਪਣੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤਾਂ ਬੈਲ ਆਈਕਨ ਆ ਰਿਹਾ, ਉੱਤੇ ਵੀ ਕਲਿੱਕ ਕਰ ਦਿਓ। ਸੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।